ਕਾਂਗਰਸੀ ਆਗੂ ਦੀ ਦੁਕਾਨ ਤੇ ਹੋਇਆ ਹਮਲਾ, ਜਾਨੀ ਨੁਕਸਾਨ ਤੋਂ ਬਚਾਅ। ਕੁਝ ਦਿਨ ਪਹਿਲਾਂ ਨਿਸ਼ਾਨ ਨਾਮ ਦੇ ਵਿਅਕਤੀ ਨੇ ਗੁੱਡੂ ਸੇਠ ਤੋਂ ਮੰਗੀ ਸੀ ਫਿਰੌਤੀ। ਬਟਾਲਾ ਦੇ ਜਲੰਧਰ ਰੋਡ ਤੇ ਅੱਜ ਸ਼ਾਮ ਕਰੀਬ ਸੱਤ ਵਜੇ ਕਾਂਗਰਸੀ ਆਗੂ ਗੌਤਮ ਸੇਠ ਗੁੱਡੂ ਦੀ ਦੁਕਾਨ ਤੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਨੌਜਵਾਨਾਂ ਨੇ ਗੋਲੀਆਂ ਚਲਾਈਆਂ, ਪਰ ਵੱਡੇ ਜਾਨੀ ਨੁਕਸਾਨ ਤੋਂ ਬਚਾਅ ਹੋਇਆ ਹੈ। ਪਰ ਇਸ ਘਟਨਾ ਨਾਲ ਖੇਤਰ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਗੌਤਮ ਸੇਠ ਗੁੱਡੂ ਨੇ ਦੱਸਿਆ ਕਿ ਪਿਛਲੇ ਕੁਝ ਦਿਨ ਪਹਿਲਾਂ ਉਹਨਾਂ ਨੂੰ ਨਿਸ਼ਾਨ ਨਾਮ ਦੇ ਵਿਅਕਤੀ ਵੱਲੋਂ ਫਿਰੌਤੀ ਦੀ ਕਾਲ ਆਈ ਸੀ। ਉਸ ਦਾ ਦਾਅਵਾ ਹੈ ਕਿ ਫਿਰੌਤੀ ਦੀ ਰਕਮ ਨਾ ਦੇਣ ਦੇ ਕਾਰਨ ਅੱਜ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਹੈ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਦੁਕਾਨ ਦੇ ਆਲੇ-ਦੁਆਲੇ ਤੋਂ ਸਬੂਤ ਇਕੱਠੇ ਕੀਤੇ ਜਾ ਰਹੇ ਹਨ। ਸੀਸੀਟੀਵੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ ਤਾਂ ਜੋ ਦੋਸ਼ੀਆਂ ਦੀ ਪਛਾਣ ਕੀਤੀ ਜਾ ਸਕੇ। ਯਾਦ ਰਹੇ ਕਿ ਕੱਲ੍ਹ ਹੀ ਨਵੇਂ ਨਿਯੁਕਤ ਐਸਐਸਪੀ ਡਾਕਟਰ ਮਹਿਤਾਬ ਸਿੰਘ ਬਟਾਲਾ ਨੇ ਅਹੁਦਾ ਸੰਭਾਲਿਆ ਹੋਇਆ ਕਿਹਾ ਸੀ ਕਿ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਪਰ ਉਹਨਾਂ ਦੇ ਚਾਰਜ ਸੰਭਾਲਦੇ ਆ ਅਜੇ ਚੌਵੀ ਘੰਟੇ ਬੀਤੇ ਹੀ ਬੀਤੇ ਸਨ। ਇਹ ਗੋਲੀकांਡ ਦੀ ਵੱਡੀ ਘਟਨਾ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਖੜਾ ਕਰਦਾ ਹੈ। ਪੁਲਿਸ ਥਾਣਾ ਸਿਟੀ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਦੋਸ਼ੀਆਂ ਨੂੰ ਜਲਦ ਕਾਬੂ ਕਰਨ ਦਾ ਭਰੋਸਾ ਦੇ ਰਹੀ ਹੈ।
ਇਹ ਦੱਸ ਦਿਓ ਪਹਿਲਾਂ ਜੀ।
ਮੈਂ ਗੌਤਮ ਸੇਠ ਗੁੱਡੂ, Senior Vice President, District Congress Committee ਤੇ ਓਨਰ ਆ ਸੇਠ ਟੈਲੀਕਾਮ ਬਟਾਲਾ।
ਕੀ ਹੋਇਆ?
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਪੈਂਦੇ।
ਥ੍ਰੈਟ ਪਹਿਲਾਂ ਡਿਪਟੀ ਸਾਹਿਬ ਨਾਲ ਗੱਲ ਹੋਈ, ਕਿਤੇ ਥ੍ਰੈਟ ਵੀ ਸੀ?
ਬਿਲਕੁਲ ਚੱਲ ਰਹੀ ਸੀ ਜੀ, ਮੈਂ ਕੱਲ੍ਹ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਜੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ।
ਹੂੰ।
ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ।
ਜਿੱਥੇ ਜਿੱਥੇ ਤੁਹਾਡਾ ਸ਼ੋਰੂਮ ਆ, ਇਹ ਬਹੁਤ ਭੀੜ ਭਾੜ ਵਾਲਾ ਇਲਾਕਾ ਔਰ ਬਟਾਲਾ ਤੋਂ ਚੰਡੀਗੜ੍ਹ ਨੂੰ ਰੂਟ ਆ, ਬਹੁਤ ਬਿਜ਼ੀ ਰੂਟ ਰਹਿੰਦਾ ਹੈ।
ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ। ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤੇ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ। ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ, ਕਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਤੇ ਹੋਣਾ।
ਕੋਈ ਸੀਸੀਟੀਵੀ ਆਈ ਸਾਨੂੰ?
ਹਾਂਜੀ, ਉਹ ਹੁਣ ਡੀਵੀਆਰ ਆਂਦੇ ਹੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ, ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ।
ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਅ, ਡਰ ਵਾਲਾ ਬਣ ਗਿਆ।
ਬਿਲਕੁਲ ਜੀ, ਵੇਖੋ ਜਦੋਂ ਅਸੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ, ਅਸੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੈਚੁਰਲੀ। ਮੇਰਾ ਕੋਈ ਬੇਟਾ ਵੇਖਿਆ ਹੋਣਾ, ਵਿਚਾਰਾ ਰੋਂਦਾ ਪਿਆ।
ਕੀ ਲੱਗਦਾ ਪਰਿਵਾਰ ਤੇ ਕੀ ਬੀਤੀ ਹੋਏਗੀ ਜਦੋਂ ਪਤਾ ਲੱਗਦਾ?
ਮਾੜੀ ਗੱਲ ਆ ਜੀ, ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ, ਜ਼ਰੂਰੀ ਨਹੀਂ ਸਾਡੇ ਨਾਲ, ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ।
ਕੋਈ ਸਿਕਿਉਰਿਟੀ ਸਿਕਿਉਰਿਟੀ ਮਿਲੀ ਕੋਈ?
ਸਿਕਿਉਰਿਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ ਦਸ ਦਿਨ ਤੋਂ ਆ ਕੰਮ ਚੱਲਦਾ ਪਿਆ ਥ੍ਰੈਟ ਦਾ।
ਕੋਈ ਕੋਈ ਸਿਕਿਉਰਿਟੀ?
ਬਿਲਕੁਲ ਕੋਈ ਨਹੀਂ ਜੀ।
ਕਿੱਦਾਂ ਦੇਖਦੇ ਹੋ ਸ਼ਹਿਰ ਨੂੰ?
ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ ਜੀ, ਰੋਜ਼ ਕੀ ਹੋ ਰਿਹਾ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕਦੀ ਕਿਤੇ ਕਦੀ ਕਿਤੇ।
ਧੰਨਵਾਦ।
ਤੇ
ਆਇਓ ਆਪੋਜੀਸ਼ਨ ਤੇ ਤੁਹਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਜਿਨ੍ਹਾਂ ਦੇ
ਅਹ ਬਿਲਕੁਲ ਜੀ, ਇਹ ਬਟਾਲਾ ਆਪਣਾ ਜੀ ਪਰਿਵਾਰ ਹੈ ਸਾਰਾ ਜੀ, ਓਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ, ਭਰਾ ਵਾ ਆਪਣਾ, ਠੀਕ ਹੈ। ਜਿਹੜਾ ਵੀ ਅਹ, ਗੱਲ ਗਲਤ ਹੋਈ ਹੈ ਔਰ ਜਿਹਨੇ ਵੀ ਕੀਤੀ ਹੈ, ਅਹ, ਸਾਕਸ਼ਾਤ ਪੁਲਿਸ ਆਪਣਾ ਕੰਮ ਕਰ ਰਹੀ ਹੈ।
ਥੱਲੇ ਕਰੋ ਜਗਬਾਣੀ ਸਾਹਿਬ। ਪਹਿਲਾਂ ਵੀ ਕੋਈ ਥ੍ਰੈਟ ਸੀ ਇਹਨਾਂ ਨੂੰ?
ਨਹੀਂ, ਮੈਂ ਮੈਨੂੰ ਹੁਣ ਪਤਾ ਲੱਗਾ ਵੀ ਕਹਿੰਦੇ ਪਹਿਲਾਂ ਵੀ ਮੈਨੂੰ ਕੋਈ ਥ੍ਰੈਟ ਸੀ ਵੀ ਫੋਨ ਮੈਨੂੰ ਆ ਰਹੇ ਸੀ, ਬਟ ਉਹ ਥੱਲੇ ਲੈਵਲ ਤੇ ਹੀ।
ਹਾਂ,
ਅਹ, ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਆ ਕੇ ਸਾਰਾ ਜਾਇਜ਼ਾ ਲਿਆ, ਵੇਖਿਆ।
ਅਧਿਕਾਰੀਆਂ ਨੇ ਕੋਈ ਗੱਲ ਹੋਈ?
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ, ਆਪਣੀਆਂ ਟੀਮਾਂ ਜਿਹੜੀਆਂ ਅਧਿਕਾਰੀਆਂ ਦੀਆਂ, ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗੀਆਂ ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ, ਉਹ ਜੋ ਕਾਨੂੰਨ ਹੱਥ ਚ ਲਊਗਾ, ਨੈਚੁਰਲੀ ਕਾਨੂੰਨ ਆਪਣਾ ਕੰਮ।
ਹੂੰ। ਧੰਨਵਾਦ।
ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਵ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਦੋ ਲੜਕੇ ਸੀ, ਮੋਟਰਸਾਈਕਲ ਤੇ ਆਏ ਜਿਹੜੇ, ਤੇ ਗੋਲੀ ਚਲਾ ਕੇ ਚਲੇ ਗਏ।
ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ ਉਸ?
ਜੀ ਹਾਂਜੀ, ਸਾਹਮਣੇ ਬੈਠੇ ਸੀ।
ਕੀ ਇਨਸੀਡੈਂਟ ਕੀ ਹੈ ਜੀ?
ਅ, ਇਤਲਾਹ ਮਿਲੀ ਸੀ ਅੱਜ ਕਿ ਸ਼ਾਮ ਦਾ ਵੇਲਾ ਕਰੀਬ ਅ, ਆਪਾਂ ਨੂੰ ਛੇ ਪੱਚੀ ਤੇ ਕੋਈ ਮਿਲੀ ਹੈ ਇਤਲਾਹ ਕਿ ਇੱਥੇ ਗੁੱਡੂ ਸੇਠ ਨੇ, ਕਾਂਗਰਸੀ ਲੀਡਰ ਨੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਬੰਦੇ ਫਾਇਰ ਕਰ ਗਏ। ਅਸੀਂ ਮੌਕੇ ਤੇ ਪਹੁੰਚੇ ਤੇ ਪਾਇਆ ਕਿ ਕਰੀਬ ਛੇ ਅਠਾਰਾਂ ਉੱਨੀ ਦੀ ਗੱਲ ਹੈ ਕਿ ਦੋ ਨੌਜਵਾਨ ਇੱਕ ਮੋਟਰਸਾਈਕਲ ਤੇ ਆਏ, ਜੋ ਅਸੀਂ ਆਈ ਵਿਟਨੈਸ ਤੋਂ ਆ ਕੇ ਕਨਫਰਮ ਕੀਤਾ ਕਿ ਦੋ ਮੋਟਰਸਾਈਕਲ ਤੇ ਆਏ ਤੇ ਇੱਕ ਬੰਦੇ ਨੇ ਅੱਗੋਂ ਉਤਰ ਕੇ ਤੇ ਇੱਕ ਫਾਇਰ ਕੀਤਾ ਤੇ ਇਮੀਡੀਏਟਲੀ ਉੱਥੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਇਹਨਾਂ ਨੂੰ ਪਹਿਲੇ ਵੀ ਅ, ਪੁਰਾਣੀ ਵੀ ਥ੍ਰੈਟ ਹੈਗੀਆਂ ਸੀ। ਅਸੀਂ ਇਹ- ਇਸ ਸੰਬੰਧ ਦੇ ਵਿੱਚ ਇੱਕ ਕੇਸ ਵੀ ਰਜਿਸਟਰਡ ਕੀਤਾ ਸੀ।
ਸਰ, ਕੋਈ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਨੁਕਸਾਨ ਪਰਮਾਤਮਾ ਦੀ ਕਿਰਪਾ ਰਹੀ ਹੈ ਜੀ। ਤੇ ਇਹਨਾਂ ਦਾ ਟਫਨ ਗਲਾਸ ਸੀ, ਉਹਦੇ ਨਾਲ ਉੱਤੇ ਲੱਗੀ ਹੈ ਗੋਲੀ, ਅੰਦਰਲੇ ਪਾਸੇ ਗਈ ਤੇ ਨਹੀਂ, ਤੇ ਨਾ ਹੀ ਸਾਨੂੰ ਇੱਥੇ ਭੀੜ ਕਰਕੇ ਜਾਂ ਸੜਕ ਚਲਦੀ ਹੋਣ ਕਰਕੇ ਅਜੇ ਤੱਕ ਖੋਲ ਮਿਲਿਆ ਸੀ। ਦੇਖ ਰਹੇ ਹਾਂ ਜੀ, ਫਾਇਰ ਇੱਕ ਹੋਇਆ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ?
ਨਹੀਂ ਜੀ ਨਹੀਂ, ਹਜੇ ਤੱਕ ਨਹੀਂ। ਅਸੀਂ ਆਲੇ ਦੁਆਲੇ ਦੇ ਅਸੀਂ ਟੀਮਾਂ ਲਗਾਤੀਆਂ ਜੀ।